ਅਸੀਂ ਪਹਿਲੇ ਵੀ ਕੈਸੋ ਆਪਰੇਸ਼ਨ ਕਰਦੇ ਰਹੇ ਜਿਹੜਾ ਆਰਗਨਾਈਜ਼ ਕ੍ਰਾਈਮ ਹੈ ਜਿਹੜਾ ਨਸ਼ਾ ਹੈ ਵੇਚ ਰਹੇ ਹਨ ਤੁਹਾਨੂੰ ਪਤਾ ਹੈ ਕਿ ਸਰਕਾਰ ਦੀ ਵੀ ਪ੍ਰਾਇਰਟੀ ਨਸ਼ੇ ਦੇ ਖਿਲਾਫ ਹੈ ਔਰ ਮਾਂਜੋਗ ਡੀਜੀ ਵੀ ਸਾਹ ਦਾ ਵੀ ਕੋਨ ਹੈ ਕਿ ਜਿਹੜੇ ਬੰਦੇ ਨਸ਼ਾ ਐਕਚੁਅਲੀ ਵੇਚਦੇ ਹਨ ਹੈਨਾ ਉਹਨਾਂ ਦੇ ਖਿਲਾਫ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਉਹਨਾਂ ਦੀ ਪ੍ਰਾਪਰਟੀ ਅਟੈਕ ਕੀਤੀ ਜਾਵੇ ਜੋ ਵੀ ਉਹਨਾਂ ਦੇ ਇਮੋਇਲ ਅਤੇ ਚਲ ਅਤੇ ਅਚਲ ਸਭ ਮੱਤੀ ਉਹ ਵੀ ਜ਼ਬਤ ਕੀਤੀ ਜਾਵੇ ਤੋਂ ਉਹੀ ਉਸੇ ਮਹਮ ਦੇ ਤਹਿਤ ਨਾ ਅਸੀਂ ਆਜ ਇੱਕ ਕੈਸੋ ਆਪਰੇਸ਼ਨ ਕਰ ਰਹੇ ਹਾਂ ਪੂਰੇ ਕਪੂਰਥਲਾ ਡਿਸਟ੍ਰਿਕਟ ਦੇ ਵਿੱਚ चारों सब डिविजन में साढे ऑपरेशन चल रहे हूँ आज असी इतने जोड़ा हॉटस्पॉट है कपूरथला एक अपना मोहल्ला इतने ऊंचा दौड़ा इतने कर रहे करें पीछे पुराने कुछ ड्रग पैडलर्स हैं जो कि बहुत पुराने समय तो ये नशा बेच रहे हैं और बार बार हटते नहीं है स्मॉल क्वान्टिटीज में कई बारी ना तो रिकवरी भी की हुई है पर ये दोबारा बेलते आ, आके दोबारा ही नशा करते हैं तो इस बार ऐसी ना तो सख्त कार्रवाई करते हुए इनदल और ऐसी असं प्रॉपर्टी भी नामजद करा और भी अटैच करावे जो भी आ, इनकी प्रॉपर्टी वगैरह है व्हीकल्स हैं वो सब अभी लेके जा रहे हैं आज भी तुम देख सकते हो कि घर के लोगों ने कैविटी बनाई हुई है कैविटी के अंदर रख के समान इलीगल काम करते हैं तो अभी आज कैसो ऑपरेशन के दौरान सारे घरों की जो भी साढ़े ईयर मार्ग घर हैं जितने कोई नशा बेचता है उन्हों की कार्रवाई कर रहे हैं और सर्च करके प्रॉपर जो भी बनती कार्रवाई है वो अं कर ਹੁਣੇ ਵੀ ਥੋੜੇ ਦੇਰ ਪਹਿਲੇ ਅਸੀਂ ਨਾ ਬੰਦਾ ਰਾਉਂਡ ਅਪ ਕੀਤਾ ਹੈ ਜਿਹੜਾ ਸਾਡੇ ਨਾ 326 ਦੇ ਕੇਸ ਦੇ ਵਿੱਚ ਵੀ ਨਾਮਜ਼ਦ ਹੈਗਾ ਸੋ ਹੋਰ ਵੀ ਬੰਦੇ ਸਰਚ ਕਰ ਰਹੇ ਆ ਸ਼ਾਮ ਤੱਕ ਅਸੀਂ ਤੁਹਾਨੂੰ ਪੂਰਾ ਕੰਪਲੀਟ ਰਿਪੋਰਟ ਦੱਸਾਂਗੇ ਕਿ ਕਿੰਨੇ ਬੰਦੇ ਅਸੀਂ ਰਾਉਂਡ ਅਪ ਕੀਤੇ ਹਨ ਮੈਂ ਪੰਜਾਬ ਸਰਕਾਰ ਨੂੰ ਕਦੋਂ ਤੱਕ ਕਿੰਨੀ ਕੁ ਵਾਰੀ ਜਿਹੜਾ ਵਾ ਕੈਸੇ ਇਨਫੋਰਮੇਸ਼ਨ ਜਿਹੜਾ ਵਾ ਉਹ ਪੁੱਛਵਾ ਰਹੇ ਹਾਂ ਮੈਂ ਗਿਣ ਕੇ ਤੋਂ ਨਹੀਂ ਕਲੀਅਰ ਫਿਗਰ ਤੁਹਾਨੂੰ ਨਹੀਂ ਦੇ ਸਕਦਾ ਪਰ ਇਹ ਹੈ ਕਿ ਅਸੀਂ ਆਲਮੋਸਟ ਹਰ ਹਫ਼ਤੇ ਕੈਸਾ ਆਪਰੇਸ਼ਨ ਕਰਦੇ ਹਾਂ ਔਰ ਇਹ ਤੋਂ ਮਤਲਬ ਉਪਰ ਸੇ ਸਾਨੂੰ ਆ ਜਾਂਦਾ ਹੈ ਕਿ ਜਿਹੜਾ ਆਰਗੇਨਾਈਜ਼ਡ ਹੈ ਵੈਸੇ ਤੋਂ ਰੂਟੀਨਲੀ ਅਸੀਂ ਆਪਰੇਸ਼ਨ ਕਰਦੇ ਹੀ ਰਹਿੰਦੇ ਹਾਂ ਸਾਡਾ ਬੇਸਿਕਲੀ ਮੰਤਵ ਇਹ ਹੈ ਕਿ ਜਿਨਨੇ ਵੀ ਬੰਦੇ ਜੋ ਨਸ਼ਾ ਵੇਚ ਰਹੇ ਹਨ ਉਹਨਾਂ ਦੇ ਠੱਲ ਪਾਈ ਜਾਵੇ ਉਹਨਾਂ ਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਤੁਸੀਂ ਅਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਹਨ ਮੋਹੱਲਿਆਂ ਵਿੱਚ ਰਹਿ ਰਹੇ ਹਨ ਇਹ ਵੀ ਨਸ਼ੇ ਦੇ ਆਦੀ ਹੋ ਗਏ ਤਾਂ ਕੋਸ਼ਿਸ਼ ਇਹ ਹੈ ਕਿ ਇਹਨਾਂ ਨੂੰ ਅਸੀਂ ਨਸ਼ੇ ਤੋਂ ਛੁਡਾ ਕੇ ਨਾ ਮੇਨਸਟ੍ਰੀਮ ਦੇ ਵਿੱਚ ਲਾਇਆ ਜਾਵੇ ਔਰ ਜਿਹੜੇ ਬੰਦੇ ਨਸ਼ਾ ਵੇਚ ਕੇ ਇਨਕਾ ਭਵਿੱਖ ਖਰਾਬ ਕਰ ਰਹੇ ਹਨ ਉਹਨਾਂ ਤੋਂ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗਾ ਆਫੀਸਰ ਕੈਸੋ ਪੇਸ਼ੈਂਟ ਸਮਝ ਵਿੱਚ ਸਰਸ ਪਿਆ ਉਸ ਗਾਰੀ ਨੂੰ ਚਲਾ ਜਾਂਦਾ ਤੁਸੀਂ ਵੀ ਨਿਕਲਦੇ ਹੋ ਪਰ ਜਿਦੋਂ ਇਹ ਆਪਰੇਸ਼ਨ ਖਤਮ ਹੁੰਦਾ ਉਸ ਤੋਂ ਬਾਅਦ ਫਿਰ ਉਹੀ ਕੰਮ ਸ਼ੁਰੂ ਹੋ ਜਾਂਦਾ ਉਹੀ ਨਸ਼ਾ ਤਨਸਰੀਆ ਜਾਂਦਾ ਉਹੀ ਸਵੈਕ੍ਰਿਤੀ ਸ਼ੁਰੂ ਹੋ ਜਾਂਦੀ ਦੇਖੇ ਨਸ਼ਾ ਜੋ ਵਿਕਰਾ ਹੈ ਉਹਦਾ ਕਾਰਨ ਖਾਲੀ ਇਹੀ ਨਹੀਂ ਹੈ ਕਈ ਵਾਰੀ ਸੋਸ਼ਲ ਪ੍ਰੋਬਲਮਸ ਹੈ ਜਿੱਦਾਂ ਤੁਸੀਂ ਦੇਖ ਰਹੇ ਹੋ ਜਿਹੜੀ ਅਸੀਂ ਹੁਣ ਬੰਦੇ ਫੜੇ ਇਹ ਕਹਿ ਰਹੇ ਕਿ घर में कमाई का कोई सोर्स नहीं है और आ, कली लेडी है आ, तो कई बारी सोशल प्रॉब्लम्स हैं कई है बंदे बंधे इनदे कोई आ, मतलब बेसिकली इनकी फैमिली और इनद जो पहले के भी लोग हैं परिवार में यही काम करते रहे हैं तो एक नशा जोड़ा है हम सोर्स ऑफ मनी बन चुका है तो लोग अपना ना जीवन यापन तुम कह सकते हो कि डे टू डे जो लिविंग है वो नशे से कर रहे हैं तो वो एक बिजनेस बन चुका है तो इस करके लोग ना जब बिजनेस बन चुका है तो उन्हों ब्रेड एंड बटर का सवाल है इस करके ना लोग हटते नहीं है ਬਾਕੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਸ਼ਾਮ ਤੱਕ ਰਿਪੋਰਟ ਦਿੰਦੇ ਕਿੰਨੇ ਬੰਦੇ